ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਸਾਡੀ ਨਵੀਂ ਵੀਡੀਓ ਦੇ ਵਿੱਚ। ਤੇ ਪੂਰੇ ਦਿਨ ਵਿੱਚ ਆਪਾਂ ਕੀ ਕੀ ਕੀਤਾ ਤੇ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਆ ਜੀ, ਜੁੜੇ ਰਹੋ ਸਾਡੇ ਨਾਲ। ਇਹ ਕੀ ਹੋ ਰਿਹਾ? ਕਿਆ ਹੁੰਦਾ ਇਹ? ਕਿਆ ਕਰਦਾ ਤੂੰ? ਕਿਆ ਕਰਦਾ? ਇਹ ਬੰਦਾ ਵਾਲਾ ਹੀ ਖਰਾਬ ਆ ਵੀ ਸਾਡਾ। ਸਤਿ ਸ਼੍ਰੀ ਅਕਾਲ, ਕੈਸੇ ਹੋ ਤੂੰ? ਸਕੂਲ ਨਾਲ ਕਿਆ ਕਰ ਗਈ ਅੱਜ? ਮੈਡਮ ਨੇ ਕਿਆ ਕਰਾਇਆ? ਭੰਗੜਾ ਪਾਇਆ, ਡਾਂਸ ਕਰੇ, ਡਾਂਸ ਇੱਦਾਂ ਕਰਿਆ। ਵਾਓ, ਤੇਰੀ ਫਰੈਂਡ ਨਾਲ ਕਰਿਆ ਡਾਂਸ? ਫਰੈਂਡ ਨੇ ਨਹੀਂ ਕਰਿਆ? ਰਾਧੂ ਰਾਧੂ ਨੇ ਕਿੱਦਾਂ ਪਾਇਆ? ਕਿੱਦਾਂ ਪਾਇਆ? ਕਿੱਦਾਂ ਖੜੀ ਹੋ ਕੇ ਦੱਸ ਹੁਣ। ਇਹ ਥੋੜੀ ਕਿੱਦਾਂ ਦਾ। ਇਹ ਕਿਆ ਹੁੰਦਾ? ਦੇਖੋ ਜੀ, ਸਕੂਲ ਤੇ ਆ ਕੇ ਦੁਬਾਰਾ ਫੇਰ ਲੱਗੀ ਵੀ ਵਰਦੀ ਪਾਣ। ਹਾਂਜੀ, ਕਿਆ ਹੋ ਰਿਹਾ ਇਹ? ਬਾਈ ਜੀ, ਅੱਜ ਬਾਰਿਸ਼ ਦਾ ਜਿਹੜਾ ਮੌਸਮ ਹੈ ਦੁਬਾਰਾ ਫੇਰ ਬਣ ਗਿਆ ਵਾ। ਦੇਖ ਸਕਦੇ ਹੋ ਤੁਸੀਂ, ਜਿਹੜੀ ਬਾਰਿਸ਼ ਹੈ ਪੂਰੇ ਜ਼ੋਰ ਤੇ ਪੈ ਰਹੀ ਹੈ ਜੀ ਅੱਜ ਵੀ। ਤਕਰੀਬਨ ਤਿੰਨ ਤੋਂ ਚਾਰ ਦਿਨ ਹੋ ਗਏ ਅੱਜ ਆਪਣੇ ਲਗਾਤਾਰ ਬਾਰਿਸ਼ ਪੈ ਰਹੀ ਨੂੰ। ਜਿਹੜੀ ਬਾਰਿਸ਼ ਹੈ ਜਿਹੜੀ ਆਪਣੀ ਲਗਾਤਾਰ ਹੀ ਪੈ ਰਹੀ ਹੈ। ਸਪੀਡ ਉਹਦੀ ਸੇਮ ਹੀ ਹੈ। ਸਾਡੀ ਫੌਜ ਦੇਖ ਲਓ ਇੱਧਰ, ਸਕੂਲ ਤੋਂ ਆ ਕੇ ਲੱਗੀ ਹੋਈ ਹੈ ਸੋਫਿਆਂ ਤੇ ਪੈ ਕੇ ਫੋਨ ਦੇਖਣ। ਅਵਨੀਤ, ਕਿਆ ਕਰਦੇ? ਨਿਆਣਿਆਂ ਨੂੰ ਤਾਂ ਸਿਰਫ ਫੋਨ ਚਾਹੀਦਾ। ਬਾਰਿਸ਼ ਦੇਖ ਸਕਦੇ ਤੁਸੀਂ, ਮੌਸਮ ਸੁਹਾਣਾ ਹੋ ਗਿਆ ਪੂਰਾ, ਬਾਰਿਸ਼ ਨੇ ਵੱਟ ਕੱਢੇ ਪਏ ਹਨ। ਪਿੰਡ ਦਾ ਨਜ਼ਾਰਾ ਹੀ ਕੁਛ ਹੋਰ ਹੋ ਜਾਂਦਾ ਮੀਂਹ ਪੈਣ ਤੋਂ ਬਾਅਦ। ਚਾਰੇ ਪਾਸੇ ਹਰਿਆਈ ਹੀ ਹਰਿਆਈ। ਇਹ ਛੋਟਾ ਗਰਾਊਂਡ। ਆਪਾਂ ਲਾਇਆ ਜੀ ਅੱਜ ਨਿੰਬੂ ਦਾ ਬੂਟਾ, ਬਾਰਾਂ ਮਾਸਾ ਨਿੰਬੂ ਹੈ। ਜਿਹੜਾ ਫਲ ਹੈ ਇਹਨੂੰ ਪੈਣਾ ਸਟਾਰਟ ਵੀ ਹੋ ਚੁੱਕਿਆ ਨਾਲ ਦੀ ਨਾਲ ਹੀ। ਇਹ ਦੇਖੋ ਜੀ ਨਿੰਬੂ, ਇਹ ਨਾਲ ਨਾਸ਼ਪਤੀ ਦਾ ਬੂਟਾ ਹੈ, ਇਹ ਵੀ ਪੂਰਾ ਰੈਡੀ ਹੈ। ਬੇਲਾਂ ਜਿਹੜੀਆਂ ਆਪਣੀਆਂ ਉਹ ਵੀ ਵਧਣੀਆਂ ਸ਼ੁਰੂ ਹੋ ਗਈਆਂ। ਤੇ ਮੂਲੀਆਂ ਸੀਆਂ, ਤੇ ਆਪਾਂ ਲਾਈ ਅੰਗੂਰਾਂ ਦੀ ਬੇਲ, ਇਹ ਵੀ ਅੱਜੇ ਲਾਈ।
ਬਾਕੀ ਆਪਣੀਆਂ ਦੀ ਸਬਜ਼ੀਆਂ ਹੈ, ਉਹ ਵੀ ਤਿਆਰ ਬਰ ਤਿਆਰ ਹੀ ਹੈ ਕੰਮ। ਟਮਾਟਰ ਨੂੰ ਵੀ ਆਪਣੇ ਨਾ ਫੁੱਲ ਪੈਣਾ ਸ਼ੁਰੂ ਹੋ ਚੁੱਕਿਆ ਹੈ। ਇਹਦੀ ਵੀ ਜਿਹੜੀ ਆਪਾਂ ਹਾਰਵੈਸਟਿੰਗ ਮੇਰੇ ਹਿਸਾਬ ਨਾਲ ਅਗਲੇ ਮਹੀਨੇ ਦੇ ਵਿੱਚ ਵਿੱਚ ਕੰਪਲੀਟ ਹੋ ਜਾਣੀ। ਇਹ ਟਮਾਟਰ ਨੂੰ ਥੋੜ੍ਹੀ ਬਿਮਾਰੀ ਪੈ ਗਈ। ਮੈਂ ਪੁੱਛਿਆ ਵੀ ਸੀਗਾ ਤੁਹਾਨੂੰ ਵੀ ਇਹਦਾ ਕੋਈ ਹੱਲ ਕੀ ਹੈ। ਜੋ ਮੈਨੂੰ ਜ਼ਿਆਦਾ ਰੀਜ਼ਨ ਮਿਲਿਆ ਉਹ ਇਹ ਹੈ ਵੀ ਬਾਰਿਸ਼ ਲਗਾਤਾਰ ਪੈਣ ਕਰਕੇ, ਜ਼ਿਆਦਾ ਪਾਣੀ ਕਰਕੇ ਵੀ ਇਹ ਚੀਜ਼ਾਂ ਖਰਾਬ ਹੋ ਜਾਂਦੀਆਂ। ਇਹ ਕੱਦੂ ਦੀ ਬੈਲ ਆਪਣੀ। ਚਾਹ ਦਾ ਵੇਲਾ ਹੋ ਗਿਆ ਮਿੱਤਰੋ, ਦੁਪਹਿਰ ਦੇ ਵੱਜ ਚੁੱਕੇ ਨੇ ਤਿੰਨ। ਰਾਧੇ ਚਾਹ ਪੀਉਂਗੀ? ਆਦੇ ਮੁੱਛਾਂ ਲਾ ਕੇ ਬੈਠਾ ਭਾਈ। ਹਾਂਜੀ, ਸ਼ਾਮ ਦਾ ਟਾਈਮ ਹੋ ਗਿਆ, ਮੌਸਮ ਹੋ ਗਿਆ ਆਪਣਾ ਪੂਰਾ ਸਾਫ਼ ਤੇ ਗਾਰਡਨ ਤੁਹਾਨੂੰ ਦਿਖਾਉਂਦੇ ਹਾਂ ਇੱਕ ਵਾਰ ਫੇਰ ਤੋਂ। ਇਹ ਦੇਖੋ ਜੀ, ਮੀਂਹ ਨੇ ਕਰਤਾ ਬਾਹਲਾ ਹੀ ਖਰਾਬ ਕੰਮ। ਪਾਲਕ ਸਾਡੀ ਐਨ ਮਲ ਹੋ ਗਈ। ਕਿੰਨਾ ਸੋਹਣਾ ਨਜ਼ਾਰਾ ਹੈ, ਬੱਦਲ ਪੂਰੇ ਸਾਫ਼। ਕੀ ਕਰਦੇ ਤੁਸੀਂ? ਟਿਊਸ਼ਨ ਜਾਏ? ਅਵਨੀ ਤੂੰ ਜਾ ਕੇ ਆਈ?
ਨਾ।
ਕਿਆ ਕੀਤਾ ਅੱਜ?
A B C.
ਇਹਨੇ ਏ ਬੀ ਸੀ ਕਰੀ ਜਾਂਦੀ ਹੈ। ਅਵਨੀ ਤੂੰ ਕਿਆ ਕੀਤਾ?
A A.
ਆਹ ਕੁੜੀ ਆਈ ਵੀ ਸਾਡੇ ਤੇ ਡਰ ਗਈ। ਕਿਆ ਹੋ ਗਿਆ? ਡਾਂਸ ਕਰੇਂਗੇ ਡਾਂਸ। ਸਾਡੀਆਂ ਦੋ ਝੋਟੀਆਂ ਦੋਨੋਂ ਸੂਈਆਂ ਵਾ ਇਹ ਜੀ, ਥੋੜ੍ਹੇ ਦਿਨ ਪਹਿਲੇ ਸੂਈਆਂ, ਮਹੀਨਾ ਹੋ ਗਿਆ ਨਾ ਸੂਈਆਂ ਨੂੰ। ਦੇਖ ਸਕਦੇ ਹੋ ਦੋਨੋਂ ਜੀ। ਸਾਡੇ ਪਿੰਡ ਦਾ ਪ੍ਰਾਇਮਰੀ ਸਕੂਲ ਜਿੱਥੇ ਆਪਾਂ ਪੜ੍ਹੇ ਹਾਂ ਅਤੇ ਇੱਥੇ ਵੱਡੇ ਹੋਏ, ਪਹਿਲੀ ਤੋਂ ਲੈ ਕੇ ਪੰਜਵੀਂ ਤੱਕ ਦਾ ਜਿਹੜਾ ਸਮਾਂ ਸੀ ਬਚਪਨ ਦਾ ਸਾਡਾ ਸਾਰਾ ਉਹ ਕੀਮਤੀ ਇਸ ਕਮਰੇ ਵਿੱਚ ਨਿਕਲਿਆ। ਪਹਿਲੇ ਉਰੇ ਇੱਕ ਹੀ ਕਮਰਾ ਹੁੰਦਾ ਸੀਗਾ ਅਤੇ ਹੁਣ ਤਾਂ ਕਾਫੀ ਸਕੂਲ ਅੱਠਵੀਂ ਤੱਕ ਪਾਸ ਹੋ ਗਿਆ ਇਹ, ਅਤੇ ਬੱਚੇ ਵੀ ਹੈਗੇ ਅੱਠਵੀਂ ਤੱਕ ਉਰੇ। ਅਤੇ ਪੀਰਾਂ ਦੀ ਜਗ੍ਹਾ ਇੱਥੇ ਬਾਬਾ ਮੀਆਂ ਮੁਰਾਦ ਸ਼ਾਹ ਦੀ। ਪਿੱਪਲ ਦੇਖ ਲਓ, ਬਹੁਤ ਹੀ ਪੁਰਾਣਾ, ਕਮ ਸੇ ਕਮ ਵੀ ਦੋ ਸੌ ਸਾਲ ਪੁਰਾਣਾ ਹੋਊਗਾ ਇਹ।
ਪਰ ਇੱਥੇ ਆ ਕੇ ਸ਼ਾਂਤੀ ਬੜੀ ਮਿਲਦੀ ਹੈ, ਹਰਿਆਲੀ ਹੀ ਹਰਿਆਲੀ ਹੈ। ਦੀਆਂ ਯਾਦਾਂ ਸਾਰੀਆਂ ਇੱਥੇ ਹੈ। ਤਕਰੀਬਨ ਮੇਰੇ ਪਿੰਡ ਦੇ ਹਰ ਇੱਕ ਨੌਜਵਾਨ ਜੋ ਸਭ ਤੋਂ ਵੱਡੇ ਨੇ ਜਾਂ ਛੋਟੇ, ਸਾਰੇ ਇੱਥੇ ਪੜ੍ਹ ਕੇ ਹੀ ਗਏ ਨੇ। ਬਹੁਤ ਹੀ ਸੋਹਣਾ ਅਤੇ ਸਾਫ਼ ਦਿੱਖ ਵਾਲਾ ਸਕੂਲ ਹੈ। ਬਹੁਤ ਸਾਰੀਆਂ ਯਾਦਾਂ ਨੇ, ਹਰ ਇੱਕ ਇਨਸਾਨ ਦੀਆਂ ਯਾਦਾਂ ਹੁੰਦੀਆਂ ਨੇ ਆਪਣੇ ਆਪਣੇ ਸਕੂਲ ਦੇ ਵਿੱਚ, ਅਤੇ ਸਾਡੀਆਂ ਵੀ ਬਹੁਤ ਸਾਰੀਆਂ ਨੇ। ਬਾਕੀ ਇੱਥੇ ਜਿਹੜੇ ਬੂਟੇ ਆਪਾਂ ਕੁਛ ਨਵੇਂ ਪਲਾਂਟ ਕੀਤੇ ਉਰੇ, ਉਹ ਸਾਹਮਣੇ ਇੱਥੇ ਆਪਾਂ ਕੁਛ ਨਵੇਂ ਲਾਏ। ਇਹ ਬਾਬਿਆਂ ਦੀ ਜਗ੍ਹਾ ਹੈ, ਪੀਰ ਬਾਬਾ ਮੀਆਂ ਮੁਰਾਦ ਸ਼ਾਹ ਦੀ। ਅਤੇ ਜਿਹੜੇ ਬੂਟੇ ਪਿੱਪਲ ਦੇ ਕਮ ਸੇ ਕਮ ਵੀ ਦੋ ਸੌ ਢਾਈ ਸੌ ਸਾਲ ਪੁਰਾਣੇ ਹੈ। ਵੈਲ ਮੇਨਟੇਨ ਹੈ ਪੂਰਾ। ਇਹ ਸਾਡੇ ਪਿੰਡ ਦੀ ਨੌਜਵਾਨ ਪੀੜ੍ਹੀ, ਬਿਲਕੁਲ ਨਵੀਂ ਉਮਰ ਦੀ, ਦੇਖੋ ਕਿਵੇਂ ਗਰਾਊਂਡ ਨੂੰ ਵੈਲ ਮੇਨਟੇਨ, ਜਿੱਥੇ ਗਿੱਲੀ ਜਗ੍ਹਾ ਉੱਥੇ ਰੇਤਾ ਪਾ ਰਹੇ ਨੇ ਇਹ ਖੇਲਣ ਵਾਸਤੇ। ਡੇਲੀ ਇੱਥੇ ਤੀਹ ਤੋਂ ਚਾਲੀ ਬੱਚੇ ਖੇਡਦੇ ਨੇ ਆ ਕੇ। ਛੋਟਾ ਗਰਾਊਂਡ ਹੈ ਬੱਚਿਆਂ ਦਾ ਇਹ। ਅਤੇ ਆਪਾਂ ਇੱਥੇ ਜਿਹੜੇ ਬੂਟੇ ਲਾਏ ਸੀ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਇਹ ਦੇਖੋ ਕਿੰਨੀ ਸੋਹਣੀ ਗਰੋਥ ਕਰੀ ਹੈ ਕਿ ਆਪਣੀ ਇਸ ਬੂਟੇ ਨੇ ਵੀ। ਅਤੇ ਸੀਗੇ ਇਸ ਲਾਈਨ ਦੇ ਵਿੱਚ ਆਪਣੇ ਸੀਗੇ ਪੰਜ ਛੇ ਬੂਟੇ, ਬਾਕੀ ਉਹ ਪਰਲੀ ਸਾਈਡ ਸੀਗੇ ਸਾਰੇ। ਅਤੇ ਬਹੁਤ ਹੀ ਸੋਹਣਾ। ਹੋਰ ਵੀ ਕਾਕੇ ਇੱਦਾਂ ਠੀਕ ਹੈ। ਲੈ ਵੀ ਮਿੱਤਰੋ, ਮੁੰਡੇ ਦੀ ਗੇਮ ਦੇਖੋ ਔਰ ਉਮਰ ਕੱਦ ਕਾਠ ਦੇਖੋ ਬੰਦੇ ਦਾ, ਔਰ ਡੇਲੀ ਰੂਟੀਨ ਪ੍ਰੈਕਟਿਸ ਹੈ ਬਾਈ ਦੀ। ਬਹੁਤ ਸੋਹਣਾ ਯਾਰ। ਇਹ ਬੂਟਾ ਜਿਹੜਾ ਮੇਰਾ ਸਭ ਤੋਂ ਪਹਿਲਾਂ ਲਾਇਆ ਹੋਇਆ ਬੂਟਾ ਹੈ, ਜਿਸ ਦਿਨ ਆਪਾਂ ਸਟਾਰਟ ਕੀਤਾ ਸੀ ਕੰਮ, ਔਰ ਇਹਦੀ ਗਰੋਥ ਦੇਖੋ, ਤਕਰੀਬਨ ਸਾਢੇ ਤਿੰਨ ਤੋਂ ਚਾਰ ਫੁੱਟ ਦਾ ਹੋ ਗਿਆ ਇਹ। ਇਹ ਅਰਜਨ ਦਾ ਬੂਟਾ ਹੈ, ਇਹ ਵੀ ਲੱਗਿਆ ਹੋਇਆ ਹੈ। ਬਾਕੀ ਇਹ ਨੇ ਗਰਾਊਂਡ ਦੇ ਤਕਰੀਬਨ ਚਾਰੇ ਪਾਸੇ ਨੇ, ਸਿਰਫ ਉਸ ਸਾਈਡ ਬੂਟੇ ਨਹੀਂ ਹੈ ਕਿਉਂਕਿ ਉੱਧਰ ਲਾਈਨ ਲੰਘੀ ਹੋਈ ਹੈ ਵਾਟਰ ਸਪਲਾਈ ਦੀ ਬਿਜਲੀ ਵਾਲੀ। ਕਿਆ ਕਰਦੀ ਗੱਡੀ ਪਰ? ਗੱਡੀ ਪਰ ਕਿਆ ਕਰਦੀ? ਲੰਗੂਰਾਂ ਵਾਂਗੂ ਬੈਠੀ ਜਾ ਉੱਪਰ। ਟੁੱਟ ਜਾਣੀ ਇਹ, ਟੁੱਟ ਜਾਣੀ ਇਹ ਗੱਡੀ। ਦੇਖੋ ਜਾ ਕੇ ਕਿੱਥੇ ਬੈਠੀ ਹੈ। ਅੱਜ ਦਾ ਬਲੌਗ ਸਾਡਾ ਕਿਵੇਂ ਦਾ ਲੱਗਿਆ ਤੁਹਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਅਸੀਂ ਇਸੇ ਤਰੀਕੇ ਨਾਲ ਨਵੇਂ ਨਵੇਂ ਬਲੌਗ ਬਣਾਉਂਦੇ ਰਵਾਂਗੇ ਤੇ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਵਾਂਗੇ। ਇਹ ਸਿਰਫ ਸਾਡੀ ਪਰਸਨਲੀ ਸੀਗੇ ਕੁਛ ਆਪਣੇ ਜੋ ਨਿੱਜੀ ਜੀਵਨ 'ਚ ਆਪਾਂ ਕਰਦੇ ਹਾਂ, ਬਾਕੀ ਆਪਾਂ ਖਾਸ ਕੰਟੈਂਟ 'ਤੇ ਕੰਮ ਕਰਾਂਗੇ ਤੇ ਕਾਫੀ ਨਈਆਂ ਚੀਜ਼ਾਂ ਐਡ ਕਰਾਂਗੇ। ਤੇ ਸਮ ਅਗਰ ਸੋਹਣਾ ਲੱਗਿਆ ਤੁਹਾਨੂੰ ਸਾਰਿਆਂ ਨੂੰ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ ਦੱਬ ਕੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you.